ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਕਹਾਣੀ ਚੰਗੇ ਕਰਮ ਕਰਦੇ ਰਹੋ ਸੁਣਾਉਂਦੇ ਹਾਂ। ਜਵਾਨੀ ਵਿੱਚ ਤਾਂ ਮਾਤਾ-ਪਿਤਾ ਦੀਆਂ ਗੱਲਾਂ ਸਾਨੂੰ ਜ਼ਹਿਰ ਵਰਗੀਆਂ ਲੱਗਦੀਆਂ ਨੇ, ਪਰ ਜਦੋਂ ਅਸੀਂ ਖੁਦ ਮਾਤਾ-ਪਿਤਾ ਬਣਦੇ ਹਾਂ ਤਾਂ ਫੇਰ ਪਤਾ ਲੱਗਦਾ ਹੈ ਫਰਜ਼ ਤੇ ਫਿਕਰ ਕੀ ਹੁੰਦੇ ਹਨ। ਜਦੋਂ ਅਸੀਂ ਛੋਟੀ ਉਮਰ 'ਚ ਹੁੰਦੇ ਹਾਂ ਤਾਂ ਜੋ ਗੱਲਾਂ ਸਾਨੂੰ ਸਾਡੇ ਮਾਤਾ-ਪਿਤਾ ਦੱਸਦੇ ਹਨ, ਉਹ ਗੱਲਾਂ ਉਹਨਾਂ ਦੀਆਂ ਸਾਨੂੰ ਉਸ ਟਾਈਮ ਵਧੀਆ ਨਹੀਂ ਲੱਗਦੀਆਂ ਤੇ ਨਾ ਹੀ ਉਸ ਟਾਈਮ ਅਸੀਂ ਆਪਦੇ ਮਾਤਾ-ਪਿਤਾ ਦੀਆਂ ਗੱਲਾਂ ਸੁਣਦੇ ਹਾਂ। ਹਮੇਸ਼ਾ ਸਾਡੇ ਮਾਤਾ-ਪਿਤਾ ਸਾਨੂੰ ਗਲਤ ਰਸਤਿਆਂ ਤੋਂ ਜਾਣ ਤੋਂ ਰੋਕਦੇ ਰਹਿੰਦੇ ਹਨ। ਹਰ ਇੱਕ ਬੱਚੇ ਦੇ ਮਾਤਾ-ਪਿਤਾ ਕਦੇ ਵੀ ਇਹ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਗਲਤ ਰਸਤੇ ਵੱਲ ਜਾਵੇ। ਉਹ ਤਾਂ ਆਪਦੇ ਬੱਚੇ ਨੂੰ ਸਹੀ ਰਸਤਿਆਂ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਨ ਅਤੇ ਉਹਨਾਂ ਦਾ ਜੀਵਨ ਵਧੀਆ ਕੱਢਣ ਬਾਰੇ ਸੋਚਦੇ ਰਹਿੰਦੇ ਹਨ। ਸਾਡੇ ਮਾਤਾ-ਪਿਤਾ ਆਪਦੇ ਬੱਚਿਆਂ ਦਾ ਬਹੁਤ ਹੀ ਫਿਕਰ ਕਰਦੇ ਹਨ ਤੇ ਆਪਦਾ ਫਰਜ਼ ਨਿਭਾਉਂਦੇ ਹਨ। ਜਦੋਂ ਅਸੀਂ ਖੁਦ ਆਪ ਮਾਤਾ-ਪਿਤਾ ਬਣਦੇ ਹਾਂ ਤਾਂ ਸਾਨੂੰ ਫਿਰ ਪਤਾ ਲੱਗਦਾ ਹੈ ਕਿ ਮਾਤਾ-ਪਿਤਾ ਦਾ ਫਰਜ਼ ਕੀ ਹੁੰਦਾ ਹੈ ਤੇ ਆਪਦੇ ਬੱਚਿਆਂ ਦੀ ਫਿਕਰ ਕਿਵੇਂ ਹੁੰਦੀ ਹੈ। ਮਾਤਾ-ਪਿਤਾ ਫਰਜ਼ ਨਿਭਾਉਣਾ ਸਭ ਤੋਂ ਔਖਾ ਫਰਜ਼ ਹੁੰਦਾ ਹੈ। ਮਾਤਾ-ਪਿਤਾ ਆਪਣੇ ਬੱਚਿਆਂ ਦਾ ਬਹੁਤ ਖਿਆਲ ਰੱਖਦੇ ਹਨ ਅਤੇ ਉਹ ਆਪਣੇ ਬੱਚਿਆਂ ਦਾ ਵਧੀਆ ਢੰਗ ਨਾਲ ਪਾਲਣ ਪੋਸ਼ਣ ਕਰਦੇ ਹਨ। ਉਹ ਆਪਣੇ ਬੱਚਿਆਂ ਨੂੰ ਹਰ ਖੁਸ਼ੀ ਦੇਣੀ ਚਾਹੁੰਦੇ ਹਨ। ਤੁਸੀਂ ਆਪਣੇ ਮਾਂ-ਪਿਓ ਨੂੰ ਖੁਸ਼ ਰੱਖੋ, ਮੰਦਰ ਗੁਰਦੁਆਰੇ ਬੈਠਾ ਰੱਬ ਆਪਣੇ ਆਪ ਖੁਸ਼ ਹੋ ਜਾਵੇਗਾ। ਹਰ ਇੱਕ ਇਨਸਾਨ ਲਈ ਮਾਂ-ਪਿਓ ਰੱਬ ਦਾ ਰੂਪ ਹੀ ਹੁੰਦੇ ਹਨ। ਸਾਨੂੰ ਆਪਦੇ ਮਾਂ-ਪਿਓ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਆਪਣੇ ਮਾਂ-ਪਿਓ ਨੂੰ ਵੀ ਰੱਬ ਦੀ ਤਰ੍ਹਾਂ ਪੂਜਣਾ ਚਾਹੀਦਾ ਹੈ। ਕਦੇ ਵੀ ਆਪਣੀ ਜ਼ਿੰਦਗੀ ਵਿੱਚ ਮਾਂ-ਪਿਓ ਨੂੰ ਦੁੱਖ ਤਕਲੀਫ ਨਹੀਂ ਦੇਣੀ ਚਾਹੀਦੀ। ਜਦੋਂ ਅਸੀਂ ਆਪਦੇ ਮਾਂ-ਪਿਓ ਨੂੰ ਕੋਈ ਦੁੱਖ ਦਿੰਦੇ ਹਾਂ ਤਾਂ ਉਹ ਦੁੱਖ ਮਾਂ-ਪਿਓ ਨੂੰ ਬਹੁਤ ਤਕਲੀਫ ਦਿੰਦਾ ਹੈ। ਮਾਂ-ਪਿਓ ਦੀ ਹਰ ਗੱਲ ਬੱਚਿਆਂ ਲਈ ਮੰਨਣੀ ਜ਼ਰੂਰੀ ਹੁੰਦੀ ਹੈ। ਜੇ ਤੁਸੀਂ ਰੱਬ ਤੋਂ ਆਪਦੀ ਜ਼ਿੰਦਗੀ ਵਿੱਚ ਖੁਸ਼ੀਆਂ ਮੰਗਣੀਆਂ ਚਾਹੁੰਦੇ ਹੋ ਤਾਂ ਪਹਿਲਾਂ ਤੁਸੀਂ ਆਪਣੇ ਮਾਂ-ਪਿਓ ਨੂੰ ਖੁਸ਼ ਰੱਖੋ। ਜਦੋਂ ਉਹ ਤੁਹਾਡੇ ਮਾਂ-ਪਿਓ ਤੁਹਾਡੇ ਤੋਂ ਖੁਸ਼ ਹਨ ਤਾਂ ਰੱਬ ਵੀ ਤੁਹਾਡੇ ਤੋਂ ਖੁਸ਼ ਰਹਿੰਦਾ ਹੈ ਅਤੇ ਫਿਰ ਤੁਹਾਨੂੰ ਹਰ ਖੁਸ਼ੀ ਰੱਬ ਤੋਂ ਮਿਲ ਜਾਂਦੀ ਹੈ ਅਤੇ ਫਿਰ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਦੁੱਖ ਤਕਲੀਫ ਨਹੀਂ ਆਉਂਦੀ। ਚੰਗੇ ਕਰਮ ਕਰਦੇ ਰਹੋ, ਲੋਕੀ ਭਾਵੇਂ ਤਾਰੀਫ ਕਰਨ ਜਾਂ ਬੁਰਾਈ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕਰਮਾਂ ਦਾ ਫਲ ਦੇਣਾ ਪਰਮਾਤਮਾ ਦਾ ਕੰਮ ਹੈ, ਬੰਦੇ ਦਾ ਨਹੀਂ।
ਸੱਚੇ ਇਨਸਾਨ ਨੂੰ ਹਮੇਸ਼ਾ ਸੱਚਾਈ ਦੇ ਰਸਤੇ ਤੇ ਹੀ ਚੱਲਦੇ ਰਹਿਣਾ ਚਾਹੀਦਾ ਹੈ। ਉਸ ਨੂੰ ਕਦੇ ਵੀ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜੋ ਇਨਸਾਨ ਸੱਚਾ ਤੇ ਇਮਾਨਦਾਰ ਹੁੰਦਾ ਹੈ, ਉਸ ਦੇ ਕਰਮ ਵੀ ਚੰਗੇ ਹੁੰਦੇ ਹਨ। ਸੱਚੇ ਬੰਦੇ ਦੀ ਤਾਰੀਫ ਲੋਕ ਮੂੰਹ ਤੇ ਨਹੀਂ ਕਰਦੇ, ਪਰ ਲੋਕ ਬਾਅਦ ਵਿੱਚ ਤਾਂ ਜ਼ਰੂਰ ਕਰਦੇ ਹਨ ਕਿ ਇਹ ਇਨਸਾਨ ਨੇ ਕੁਝ ਲੋਕਾਂ ਲਈ ਚੰਗਾ ਕੀਤਾ। ਸੱਚੇ ਬੰਦੇ ਨੂੰ ਪਰਮਾਤਮਾ ਵੀ ਉਸ ਦੇ ਕਰਮਾਂ ਦਾ ਫਲ ਜ਼ਰੂਰ ਦਿੰਦਾ ਹੈ। ਸੱਚੇ ਬੰਦੇ ਨੂੰ ਹਰ ਰਸਤਿਆਂ ਵਿੱਚ ਕਾਮਯਾਬੀ ਮਿਲਦੀ ਹੈ। ਸੱਚੇ ਬੰਦੇ ਨੂੰ ਕੰਮ ਨੂੰ ਜ਼ਰੂਰ ਦੇਰ ਲੱਗਦੀ ਹੈ, ਪਰ ਉਸ ਦਾ ਹਰ ਕੰਮ ਹੁੰਦਾ ਹੈ, ਕਿਉਂਕਿ ਉਸ ਨਾਲ ਰੱਬ ਹੁੰਦਾ ਹੈ। ਰੱਬ ਦਾ ਉਹ ਸੱਚੇ ਬੰਦੇ ਤੇ ਮਿਹਰ ਭਰਿਆ ਹੱਥ ਹੁੰਦਾ ਹੈ। ਉਸ ਦੇ ਕੰਮਾਂ ਵਿੱਚ ਕਦੇ ਵੀ ਰੁਕਾਵਟ ਨਹੀਂ ਪੈਂਦੀ, ਕਿਉਂਕਿ ਉਹ ਸੱਚਾ ਬੰਦਾ ਰੱਬ ਨੂੰ ਸੱਚੇ ਦਿਲੋਂ ਯਾਦ ਕਰਦਾ ਹੈ ਅਤੇ ਰੱਬ ਵੀ ਉਸ ਦੇ ਕੰਮਾਂ ਵਿੱਚ ਉਸ ਦਾ ਸਹਾਰਾ ਬਣਦਾ ਹੈ। ਦੁਸ਼ਮਣ ਬਣਨ ਲਈ ਜ਼ਰੂਰੀ ਨਹੀਂ ਕਿਸੇ ਨਾਲ ਲੜੋ, ਬਸ ਆਪਣੇ ਹੱਕ ਤੇ ਸੱਚ ਦੀ ਗੱਲ ਕਰੋ, ਫਿਰ ਦੇਖੋ ਦੁਸ਼ਮਣ ਖਾਨਦਾਨ ਵਿੱਚੋਂ ਹੀ ਮਿਲ ਜਾਣਗੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਨਾਲ ਲੜ ਕੇ ਦੁਸ਼ਮਣ ਬਣਾਓ। ਇਸ ਦੁਨੀਆ ਵਿੱਚ ਤਾਂ ਤੁਸੀਂ ਆਪਦੇ ਹੱਕ ਲਈ ਵੀ ਕੋਈ ਆਵਾਜ਼ ਉਠਾਉਂਦੇ ਹੋ ਤਾਂ ਆਵਾਜ਼ ਨੂੰ ਬੰਦ ਕਰਨ ਲਈ ਤੁਹਾਡੇ ਵਿਰੁੱਧ ਲੋਕ ਖੜ੍ਹੇ ਹੋ ਜਾਂਦੇ ਹਨ, ਕਿਉਂਕਿ ਇਹ ਦੁਨੀਆ ਝੂਠਾਂ ਦੀ ਦੁਨੀਆ ਹੈ। ਹੱਕ ਤੇ ਸੱਚ ਵਾਲੀ ਇਹ ਦੁਨੀਆ ਨਹੀਂ ਰਹੀ। ਜਦੋਂ ਤੁਸੀਂ ਆਪਣੇ ਹੱਕ ਦੀ ਖਾਤਰ ਅੱਗੇ ਆਉਂਦੇ ਹੋ ਤਾਂ ਤੁਹਾਡੇ ਤੋਂ ਪਹਿਲਾਂ ਝੂਠਾਂ ਵਾਲੀ ਦੁਨੀਆ ਤੁਹਾਡੇ ਅੱਗੇ ਖੜ੍ਹੀ ਹੁੰਦੀ ਹੈ। ਝੂਠਾਂ ਵਾਲੀ ਦੁਨੀਆ ਹਮੇਸ਼ਾ ਸੱਚੀ ਗੱਲ ਨੂੰ ਦਬਾਉਣ ਵਿੱਚ ਲੱਗੀ ਰਹਿੰਦੀ ਹੈ। ਇਸ ਲਈ ਸੱਚੇ ਬੰਦੇ ਦੇ ਖਿਲਾਫ ਹਰ ਇੱਕ ਇਨਸਾਨ ਲੜਨ ਲਈ ਤਿਆਰ ਰਹਿੰਦਾ ਹੈ। ਇਸੇ ਤਰ੍ਹਾਂ ਸੱਚੇ ਬੰਦੇ ਦੇ ਦੁਸ਼ਮਣ ਜ਼ਿਆਦਾ ਹੁੰਦੇ ਹਨ ਅਤੇ ਦੋਸਤ ਘੱਟ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।